ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਜ਼ਾਰਾ ਡੀਂਗਰੀਆਂ, ਗੜ੍ਹਸ਼ੰਕਰ ਇਹਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਹੁਸ਼ਿਆਰਪੁਰ ਹੈ। ਨੇੜੇ ਦੇ ਕੋਟ ਫਤੂਹੀ ਪਿੰਡ ਰਹਿ ਜਾਂਦਾ ਹੈ। ਮਜ਼ਾਰਾ ਡੀਂਗਰੀਆਂ ਪਿੰਡ ਚੋਂ ਵੀਡੀਓ ਬਣਾ ਰਹੇ ਆ। ਇੱਥੇ ਇੱਕ ਲਾਰਜ ਫਾਰਮ ਹੈ ਜਿਹਦੇ ਚ ਗਾਵਾਂ ਬਹੁਤ ਸਾਰੀਆਂ, ਪੂਰਾ ਜਿਹੜਾ ਉਹ ਵੱਡਾ ਫਾਰਮ ਹੈ ਦੋਸਤੋ, ਆਟੋਮੈਟਿਕ ਮਸ਼ੀਨਰੀ ਦੇ ਨਾਲ ਲੈਸ। ਤੇ ਜੇ ਮੱਝਾਂ ਵਾਲੇ ਪਾਸੇ ਵੀ ਗੱਲ ਕਰੀਏ ਤਾਂ ਤੁਹਾਨੂੰ ਸਾਰਾ ਜਿਹੜਾ ਉਹ ਸ਼ੈੱਡ ਭਰਿਆ ਦਿਸੂਗਾ ਮੱਝਾਂ ਦੇ ਨਾਲ। ਹਜੇ ਪਰਲੇ ਪਾਸੇ ਵੀ ਇੱਕ ਸ਼ੈੱਡ ਹੈ ਜਿਹਦੇ 'ਚ ਮੱਝਾਂ ਬਹੁਤ ਸਾਰੀਆਂ ਹੈ। ਇੱਕ ਹੋਰ ਖਾਸੀਅਤ ਹੈ ਇਸ ਫਾਰਮ ਦੀ ਵੀ ਇੱਥੇ ਜਿਹੜੇ ਇਹਦੇ ਓਨਰ ਹੈ ਸਰਦਾਰ ਹਰਦਿਆਲ ਸਿੰਘ ਸੰਘਾ, ਉਹਨਾਂ ਦੀ ਇੱਕ ਦੂਰਦ੍ਰਿਸ਼ਟੀ ਸੋਚ ਸੀ ਵੀ ਜੇ ਆਪਾਂ ਪੰਜਾਬ ਦੇ ਵਿੱਚ ਕੋਈ ਕਿੱਤਾ ਇਦਾਂ ਦਾ ਸਟੈਂਡ ਕਰਨਾ ਵੀ ਜਿਹਦੇ ਨਾਲ ਆਪਣੇ ਜਿਹੜੇ ਬਜ਼ੁਰਗ ਆ ਉਹਨਾਂ ਦਾ ਨਾਮ ਪੰਜਾਬ ਦੇ ਵਿੱਚ ਰੌਸ਼ਨ ਹੋਵੇ, ਕਿਉਂਕਿ ਬੇਸਿਕਲੀ ਸਰਦਾਰ ਹਰਦਿਆਲ ਸਿੰਘ ਜੀ NRI ਵੀਰ ਆ ਪੰਜਾਬ ਦੇ ਵਿੱਚ ਇਸ ਟਾਈਮ, ਕਿਉਂਕਿ ਇਹ ਇੰਗਲੈਂਡ ਦੇ ਵਿੱਚ, UK ਦੇ ਵਿੱਚ ਇਸ ਟਾਈਮ ਇਹਨਾਂ ਦਾ ਆਪਣਾ ਬਿਜ਼ਨਸ ਹੈ। ਪਰ ਆਪਣੇ ਫਾਦਰ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣ ਲਈ ਇਹਨਾਂ ਨੇ ਇੱਥੇ ਇੱਕ ਫਾਰਮ ਸ਼ੁਰੂ ਕੀਤਾ ਵੱਡੇ ਪੱਧਰ ਤੇ। ਪਰ ਜਦੋਂ ਕੋਈ ਫਾਰਮ ਆਪਾਂ ਸ਼ੁਰੂ ਕਰਦੇ ਹਾਂ, ਬਿਨਾਂ ਸ਼ੱਕ ਇਹਨਾਂ 'ਚ ਗਰੋਥ ਹੁੰਦੀ ਹੈ, ਚੰਗੀ ਮਿਹਨਤ ਕਰਦੇ ਆ, ਤੇ ਜਦੋਂ ਪਸ਼ੂ ਵੱਧਦੇ ਆ ਫਿਰ ਕੁਝ ਵੇਚਣੇ ਪੈਂਦੇ ਆ। ਅੱਜ ਇਹਨਾਂ ਨੇ ਚਾਰ ਮੱਝਾਂ, ਤਿੰਨ ਝੋਟੀਆਂ ਤੇ ਇੱਕ ਬੁੱਲ, ਟੋਟਲ 8 ਨਗ ਜਿਹੜੇ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣੇ ਜਿਹੜੇ ਇਹਨਾਂ ਨੇ ਵਿਕਾਊ ਕੀਤੇ ਆ। ਗੱਲਬਾਤ ਕਰਾਂਗੇ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਪਸੰਦ ਆਜੂ, ਮੱਝਾਂ ਦੇ ਵਿੱਚੋਂ ਤੁਹਾਨੂੰ ਤਿੰਨ ਸੂਈਆਂ ਸਵਾਈਆਂ ਮੱਝਾਂ ਦਿਖਾਉਣੀਆਂ, ਜਿਹੜੀ ਇੱਕ ਇਹਨਾਂ ਦੇ ਵਿੱਚੋਂ ਹਜੇ ਸਾਡੇ ਇੱਥੇ ਪਹੁੰਚਣ ਤੇ ਹੀ ਉਹਦੀ ਜੇਰ ਪਈ ਹੈ, ਉਦੋਂ ਤਾਜੀ ਸੂਈ ਹੈ। ਦੋ ਸੋਹਣੇ ਦੁੱਧ ਤੇ ਚੱਲ ਰਹੀਆਂ, ਇੱਕ ਹਜੇ ਗੱਭਣ ਝੋਟੀ ਹੈ। ਸੋ ਐਂਡ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਚੰਗਾ ਲੱਗਿਆ ਉਹਦੀ ਤਸੱਲੀ ਆ ਕੇ ਕਰੋਗੇ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ, ਪਹਿਲਾਂ ਗੱਲਬਾਤ ਕਰਦੇ ਹਾਂ ਦੋਸਤੋ ਕੁਛ ਬੇਸਿਕ ਫਾਰਮ ਬਾਰੇ ਇਨਫੋਰਮੇਸ਼ਨ, ਤੇ ਉਦੋਂ ਬਾਅਦ ਜਿਹੜੇ ਪਸ਼ੂ ਵੇਚਣੇ ਇਹਨਾਂ ਬਾਰੇ ਜਾਣਕਾਰੀ ਲਵਾਂਗੇ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਭ ਵੀਰਾਂ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਤੇ thank you ਤੁਹਾਡਾ ਫਾਰਮ ਦੇ ਉੱਤੇ ਆਉਣ ਦਾ।
ਧੰਨਵਾਦ ਜੀ।
ਤੇ ਬਾਕੀ
ਅੰਕਲ ਜੀ, ਆਪਣਾ ਨਾਮ ਇੱਕ ਵਾਰ ਦੱਸਿਓ ਜੀ।
ਨਾਮ ਮੇਰਾ ਹਰਦਿਆਲ ਸਿੰਘ ਸੰਘਾ।
ਠੀਕ ਹੈ।
ਪਿੰਡ ਮਜ਼ਾਰਾ ਡਿੰਗਰੀਆਂ, ਤਹਿਸੀਲ ਗੜ੍ਹਸ਼ੰਕਰ, ਹੁਸ਼ਿਆਰਪੁਰ ਡਿਸਟ੍ਰਿਕਟ ਹੈਗਾ।
ਠੀਕ ਹੈ।
ਤੇ ਇਹ ਪਿੰਡ ਕੋਟ ਫਤੂਹੀ ਕਸਬੇ ਦੇ ਨਾਲ ਆ, ਉਧਰੋਂ ਸੈਲਾ ਖੁਰਦ ਦੇ ਨਾਲ ਆ, ਜਿਹੜਾ ਕਿ 2-3 ਕਿਲੋਮੀਟਰ ਉਹਦੇ ਸੈਂਟਰ 'ਚ ਪਿੰਡ ਆ।
ਅੱਛਾ, ਜਿਵੇਂ ਪਹਿਲਾਂ ਤੁਹਾਡੇ ਨਾਲ ਫੋਨ ਤੇ ਵੀ ਗੱਲ ਹੋਈ, ਵੈਸੇ ਤੁਸੀਂ ਮੇਰੇ ਖਿਆਲ ਚ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿ ਰਹੇ ਹੋ?
ਜੀ, ਮੈਂ ਪਿਛਲੇ 50 ਸਾਲ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ, ਪਰ ਪੰਜਾਬ ਦੇ ਨਾਲ ਕਦੀ ਟੁੱਟਾ ਨਹੀਂ।
ਠੀਕ ਹੈ।
ਹਮੇਸ਼ਾ ਪੰਜਾਬ ਦੇ ਨਾਲ ਹੀ ਰਹੇ ਆ, ਸਹਿਮਤ ਰਹੇ ਆ ਔਰ ਇੱਥੇ ਤਰੱਕੀ ਨੂੰ ਦੇਖਿਆ।
ਅੱਛਾ, ਇੰਗਲੈਂਡ ਦੇ ਵਿੱਚ 50 ਸਾਲ ਹੋ ਗਏ ਤੁਹਾਨੂੰ ਗਿਆ ਨੂੰ, ਇੱਥੇ ਤੁਸੀਂ ਉਹ ਕਿੱਤਾ ਚੁਣਿਆ ਜਿਹੜਾ ਮੰਨਿਆ ਜਾਂਦਾ ਵੀ ਲੇਬਰ ਤੇ ਡਿਪੈਂਡਡ ਹੈ ਤੇ ਲੇਬਰ ਨਾਲ ਔਖਾ ਹੋ ਜਾਂਦਾ ਕਰਨਾ। ਤੁਸੀਂ ਕਿਵੇਂ ਹੈਂਡਲ ਕਰ ਰਹੇ ਹੋ ਇਸ ਕਿੱਤੇ ਨੂੰ?
ਕਿਉਂਕਿ ਮੇਰਾ ਐਕਸਪੀਰੀਅੰਸ ਡੇਅਰੀ ਦਾ ਇੰਗਲੈਂਡ ਦੇ ਵਿੱਚੋਂ ਪਿਛਲੇ 1976 ਤੋਂ ਹੈਗਾ।
ਠੀਕ ਹੈ।
ਮੇਰੇ ਹਿਸਾਬ ਨਾਲ ਕੋਈ ਵੀ ਬਿਜ਼ਨਸ ਬਗੈਰ ਅੱਛੀ ਲੇਬਰ ਤੋਂ, ਅੱਛੇ ਮੈਨੇਜਰ ਤੋਂ, ਸੁਪਰਵਾਈਜ਼ਰ ਤੋਂ ਬਗੈਰ ਨਹੀਂ ਚੱਲ ਸਕਦਾ। ਤੇ ਮੇਰੀ ਜਿੰਨੀ ਪਹੁੰਚ ਹੁੰਦੀ ਆ ਜਾਂ ਮੇਰੀ ਕੋਸ਼ਿਸ਼ ਹੁੰਦੀ ਆ ਕਿ ਆਪਣੀ ਲੇਬਰ ਨੂੰ ਸਿਖਾਣਾ ਔਰ ਉਹਨਾਂ ਤੇ ਯਕੀਨ ਕਰਨਾ ਔਰ ਰੈਗੂਲਰ ਰਿਪੋਰਟਸ ਮੰਗਵਾਉਣੀਆਂ ਔਰ ਕੰਟਰੋਲ ਕਰਨਾ, ਉਹਦੇ ਨਾਲ ਇਹ ਫਾਰਮ ਦੇ ਵਿੱਚ ਕੋਈ ਇਸ਼ੂ ਨਹੀਂ ਹੈ। ਤੇ ਕੋਈ ਐਦਾਂ ਦਾ ਤਾਂ ਇੱਥੇ ਕੋਈ ਇਸ ਵੇਲੇ ਤਕਰੀਬਨ 15 ਮੁੰਡੇ ਕੰਮ ਕਰਦੇ ਹਨ। ਤੇ ਇਹ ਧਰਮਪਾਲ ਹੈਗਾ, ਜਿਹੜਾ ਪਿਛਲੇ ਤਕਰੀਬਨ 2.5-3 ਸਾਲ ਤੋਂ ਡੇ ਟੂ ਡੇ ਇਸ ਫਰਮ ਨੂੰ ਮੈਨੇਜ ਕਰਦਾ ਹੈਗਾ। ਤੇ ਫਰਮ ਫੁੱਲੀ ਆਟੋਮੈਟਿਕ ਆ। ਇਸ ਕਰਕੇ ਇੱਥੇ ਪੱਠੇ ਪਾਉਣ ਲਈ ਇੱਕ ਆਦਮੀ ਬਹੁਤ ਆ, 300 ਪਸ਼ੂ ਹੈਗਾ। ਅੱਛਾ। ਤੇ ਉਹ ਤੋਂ ਬਾਅਦ ਦੋ ਆਦਮੀ ਗੋਹੇ ਤੇ ਹੈਗੇ ਆ, ਦੋ ਪਸ਼ੂ ਦੁੱਧ ਚੋਂਦੇ ਆ।
ਅੱਛਾ, ਫੈਮਿਲੀ ਮੈਂਬਰ ਸਾਰੇ ਫਿਰ ਇੰਗਲੈਂਡ ਦੇ ਵਿੱਚ ਹੀ ਆ?
ਸਾਰੇ ਮੇਰਾ ਪਰਿਵਾਰ ਇੰਗਲੈਂਡ ਆ, ਪਰ ਮੇਰਾ ਪਰਿਵਾਰ ਬਹੁਤ ਜੁੜਿਆ ਹੈ। ਮੇਰੇ ਬੱਚੇ ਕ੍ਰਿਕਟ ਖੇਲਦੇ ਆ, ਇੱਥੇ ਆਉਂਦੇ ਆ, ਹੁਣ ਵੀ ਆ ਕੇ ਗਏ ਆ। ਤੇ ਉਹਨਾਂ ਨੂੰ ਕੋਈ ਫਰਕ ਨਹੀਂ, because ਜਿਹੜੀ ਸਾਰੀ ਫੈਮਿਲੀ ਆ, ਉਹ ਬਿਜ਼ਨਸ ਨਾਲ ਜੁੜੀ ਹੋਈ ਆ ਤੇ ਔਰ ਆਪਣੇ ਮੁਲਕ ਨਾਲ ਪਿਆਰ ਆ ਉਹਨਾਂ ਨੂੰ।
ਇਹਦੇ ਪਿੱਛੇ ਕਾਰਨ ਵੈਸੇ ਜਿਵੇਂ ਪਹਿਲਾਂ ਤੁਸੀਂ ਦੱਸਦੇ, ਤੁਹਾਡੇ ਫਾਦਰ ਸਾਹਿਬ ਚਾਹੁੰਦੇ ਸੀ ਕਿ
ਗੱਲ ਇਸ ਤਰ੍ਹਾਂ ਸੀ ਕਿ ਮੇਰੇ ਫਾਦਰ ਬਾਬਾ ਜੀ ਨੇ ਇਹ ਜਿਹੜੀ ਫਾਰਮ ਆ, ਇਹ ਅੱਜ ਬੜੀ ਹੌਲੀ ਹੌਲੀ ਔਖੀ ਹੋ ਕੇ ਬਣਾਈ। ਉਹ ਤੋਂ ਬਾਅਦ ਜਦੋਂ ਉਹਨਾਂ ਦੀ ਉਮਰ ਹੋ ਗਈ, ਉਹਨਾਂ ਨੇ ਕੁਐਸਚਨ ਕੀਤਾ ਸੀ ਕਿ ਵੀ ਮੇਰੇ ਤੋਂ ਬਾਅਦ ਇਸ ਫਰਮ ਨੂੰ ਕੀ ਹੋਏਗਾ, ਕਿੱਦਾਂ ਕਰੇਗਾ? ਤੇ ਉਹਨਾਂ ਨੇ ਇੱਕ ਕਿਸਮ ਦਾ ਮੇਰੇ ਤੋਂ ਇਹ ਵਾਅਦਾ ਲੈ ਲਿਆ ਸੀ ਕਿ ਫਾਰਮ ਬੇਟਾ ਵੇਚਿਓ ਨਾ, ਇਹਨੂੰ ਐਕਸਟੈਂਡ ਕਰਿਓ। ਇੱਕ ਦਿਨ ਆਏਗਾ, ਲੋਕ ਪੰਜਾਬ ਕੰਮ ਕਰਨ ਆਉਣਗੇ। ਉਹਨਾਂ ਦੀ ਸੋਚ ਸੀ ਕਿ ਪੰਜਾਬ 'ਚ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਸਿਰਫ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਇੱਥੋਂ ਜਾ ਰਹੀ ਆ ਬਾਹਰ, ਇੱਥੇ ਕੰਮ ਨਹੀਂ ਕਰ ਰਹੇ। ਵੀ ਤੂੰ ਇਹ ਜਾ ਕੇ ਪ੍ਰੂਫ ਕਰਨਾ ਕਿ ਮੈਂ ਬਾਹਰੋਂ ਆ ਕੇ ਵੀ ਬਹੁਤ ਅੱਛਾ ਕੰਮ ਇੱਥੇ ਕਰ ਸਕਦਾ। ਤੇ ਉਹ ਸੋਚ ਹੋ ਗਈ। ਉਹ ਤੋਂ ਬਾਅਦ ਫਿਰ ਮਤਲਬ 20 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਤੇ 21 ਦੇ ਵਿੱਚ ਫਿਰ ਅਸੀਂ, ਮੈਂ ਤਾਂ ਮੇਰੀ ਵਾਈਫ ਆਈ, ਅਸੀਂ ਇਹ ਫਾਰਮ ਸ਼ੁਰੂ ਕੀਤਾ ਸਟਾਰਟ ਤੋਂ।
21 ਚ ਮੱਝਾਂ ਲਿਆਏ ਜਾਂ
ਨਹੀਂ, 21 ਦੇ ਵਿੱਚ ਪਹਿਲਾਂ ਅਸੀਂ PDFA ਦੇ ਨਾਲ ਜੁੜੇ। PDF ਨੇ ਸਾਨੂੰ ਬਹੁਤ ਅੱਛੀ ਸੁਝਾਅ ਦਿੱਤੇ, ਬੜੀ ਸਪੋਰਟ ਕੀਤੀ ਹੈਗੀ ਆ। ਤੇ ਉਹਨਾਂ ਨੇ ਮਤਲਬ ਉਹਨਾਂ ਦੀ ਗਾਈਡੈਂਸ ਦੇ ਉੱਤੇ ਫਿਰ ਅਸੀਂ ਇਹ ਗਾਈਆਂ ਤੋਂ ਕੰਮ ਸ਼ੁਰੂ ਕੀਤਾ ਪਹਿਲਾਂ। ਅੱਛਾ। HF, ਕਿਉਂਕਿ ਸਾਡਾ HF ਦਾ ਉੱਥੇ ਐਕਸਪੀਰੀਅੰਸ ਆ, ਸੇਮ ਕੰਮ ਆ। ਤੇ ਉਹਦੇ ਬਾਅਦ ਨਾਲ ਸਾਡੀ ਜਿਹੜੀ ਫਾਰਮ ਆ, ਤਕਰੀਬਨ ਅਸੀਂ ਪੂਰੀ ਕਰ ਲਈ ਸੀ HF ਦੀ।
ਠੀਕ ਹੈ।
ਉਹ ਤੋਂ ਬਾਅਦ ਪੁਰਾਣਾ ਸ਼ੌਕ ਸੀ ਇਸ ਮੁਲਕ ਦਾ। ਫਿਰ ਮੱਝਾਂ ਮੁਰ੍ਹਾ ਦੀ ਬੜੀ ਇੱਥੇ ਅੱਜ ਕੱਲ੍ਹ ਮਸ਼ਹੂਰੀ ਸੀ। ਫਿਰ ਮੈਨੂੰ ਸੁਰਜੀਤ ਮਾਲਕ ਦਾ ਨਾਂ, ਇੱਕ ਬਹੁਤ ਵੱਡਾ ਬਰੀਡਰ ਹੈ, ਉਹਦੀ ਸੇਵਾ, ਉਹਦੇ ਨਾਲ ਅਸੀਂ ਸੰਪਰਕ ਕੀਤਾ, ਉਹਨੇ ਹੈਲਪ ਕਰਕੇ ਹਰਿਆਣੇ ਤੋਂ ਸਾਨੂੰ ਚੁਣ ਚੁਣ ਕੇ ਅੱਛੀਆਂ ਅੱਛੀਆਂ ਮੱਝਾਂ ਬਰੀਡ ਦੀਆਂ ਲੈ ਕੇ ਦਿੱਤੀਆਂ, ਜਿਹੜੀਆਂ ਤੁਸੀਂ ਹੁਣ ਦੇਖ ਹੀ ਸਕਦੇ ਆ।
ਲਗਭਗ ਮੱਝਾਂ ਦੇ ਵਿੱਚ ਕਿੰਨੇ ਪਸ਼ੂ ਹੋਣਗੇ ਇੱਥੇ?
ਮੱਝਾਂ ਦੇ ਵਿੱਚ ਅੱਜ 60 ਪਸ਼ੂ ਆ ਸਾਡੇ ਕੋਲ।
60 ਹੈ।
ਹਾਂਜੀ।
ਹੁਣ ਫਿਰ ਆਪਾਂ ਕੁਛ ਨਗ ਇਧਰ ਦਿਖਾ ਰਹੇ ਹਾਂ ਜਿਹੜੇ ਸੇਲ ਕਰ ਰਹੇ ਆ।
ਹਾਂਜੀ।
ਇਹ ਫਿਰ ਸਟਰੈਂਥ, ਗਿਣਤੀ ਵੱਧ ਗਈ ਇਹਨਾਂ ਦੀ?
ਇਹ ਨਹੀਂ, ਇਹਨਾਂ ਦਾ ਬਿਗੇਸਟ ਪ੍ਰੋਬਲਮ ਹੈਗਾ ਜਗ੍ਹਾ ਫੁੱਲ ਹੋਈ ਹੋਈ ਆ ਸਾਰੀ।
ਅੱਛਾ।
ਅਸੀਂ ਦੂਸਰੇ ਪਾਸੇ ਕਿੱਡੀ ਵੱਡੀ ਹੋਰ ਸ਼ੈੱਡ ਪਾਈ ਆ। ਤੇ ਜਿਹੜੀਆਂ ਗਾਈਆਂ ਮਤਲਬ ਹੈਗੀਆਂ, ਸਾਡੀ ਜਿਹੜੀ ਗਾਈਆਂ ਦੀ ਕਪੈਸਿਟੀ ਵਧਣੀ ਆ ਔਰ ਜਿਹੜੀਆਂ ਮੱਝਾਂ ਦੀ ਆ, ਕਿਉਂਕਿ ਇਹਦੇ ਤੇ ਮੈਨੂਅਲ ਲੇਬਰ ਬਹੁਤ ਆ। ਇਹ ਤੇ ਅਸੀਂ ਹੁਣ ਦੋ ਬੰਦੇ ਚੋਣ ਤੇ ਰੱਖੇ ਹੋਏ ਹੈਗੇ, ਉਹਨਾਂ ਕੋਲੋਂ 20 ਪਸ਼ੂ, 25 ਪਸ਼ੂ ਮਸੀਂ ਰੋਜ਼।
ਉਸ ਲਿਮਟ 'ਚ ਲੈ ਕੇ ਆਉਂਗੇ?
ਹਾਂ, ਉਸ ਲਿਮਟ ਦੇ ਵਿੱਚ। ਜਿਹੜੇ ਹੁਣ ਐਕਸੈਸਿਵ ਪਸ਼ੂ ਆ, ਜਿੱਦਾਂ ਕਿ ਪਿਛਲੇ ਸਾਡੇ ਕੋਲ 20 ਵੱਛੀਆਂ ਸੀਗੀਆਂ, 20 ਕੱਟੀਆਂ ਸੀਗੀਆਂ। ਹੁਣ 20 ਕੱਟੀਆਂ ਨੂੰ ਆਪਾਂ ਰੱਖ ਕੇ ਕੀ ਕਰਾਂਗੇ?
ਸਹੀ ਹੈ।
ਤੇ ਇਸ ਕਰਕੇ ਆਪਣੀ ਜਿਹੜੀ ਜਿੰਨੀ ਕੁ ਇਕਨੋਮੀ ਹੈਗੀ ਆ, ਜਿੰਨਾ ਕੁ ਸਾਡਾ ਦਾਇਰਾ ਹੈਗਾ ਕੰਮ ਦਾ, ਜਿੰਨੀ ਜਗ੍ਹਾ ਆ, ਉਸ ਲੈਵਲ ਦੇ ਵਿੱਚ ਕਰਕੇ ਅਸੀਂ ਬਰੀਡ ਤੇ ਹੋਰ ਕੰਮ ਕਰਨਾ ਚਾਹੁੰਦੇ ਹਾਂ, ਹੋਰ ਵਧੀਆ ਐਨੀਮਲ ਲੈ ਕੇ। ਔਰ ਦੂਸਰੇ ਪਾਸੇ ਬਾਕੀਆਂ ਜਿਹੜੇ ਸਾਡੇ ਭੈਣ ਭਾਈ, ਛੋਟੇ ਲੋਕ, ਬੱਚੇ ਜਾਂ ਸਾਡੇ ਯੰਗਸਟਰ ਬਾਹਰ ਜਾਂਦੇ ਹੈਗੇ ਆ, ਉਹਨਾਂ ਨੂੰ ਵੀ ਇਹ ਇੱਕ ਪ੍ਰੇਰਨਾ ਮਿਲੇਗੀ ਕਿ ਡੇਅਰੀ ਦਾ ਧੰਦਾ ਬਹੁਤ ਅੱਛਾ ਆ, ਪਰ ਮਿਹਨਤ ਕਰਨੀ ਪੈਣੀ ਹੈ ਇਹਦੇ ਨਾਲ।
ਸਹੀ ਹੈ।
ਮਿਹਨਤ ਕਰੋਗੇ ਔਰ ਬਰੀਡ ਤੇ ਕੰਮ ਕਰੋ, ਮੈਨੇਜਮੈਂਟ ਅੱਛੀ ਕਰੋ, ਆਪਣਾ ਜਿਹੜਾ ਸਟਾਫ ਹੈ ਉਹਨੂੰ ਸਹੀ ਤਰ੍ਹਾਂ ਟਰੀਟ ਕਰੋ। ਸਟਾਫ ਹੀ ਸਭ ਕੁਝ ਆ।
ਸਹੀ ਹੈ।
ਤੇ ਕੋਈ ਪ੍ਰੋਬਲਮ ਨਹੀਂ ਆਈ।
ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਝੋਟੀ ਬੱਧੀ ਵੀ ਹੈ।
ਹਾਂਜੀ।
ਇਹਦਾ ਸੂਆ ਕਿੰਨਵਾਂ ਹੈ, ਲੈਕਟੇਸ਼ਨ ਇਹਦੀ ਕਿਹੜੀ ਹੈ ਤੇ ਕਦੋਂ ਦੀ ਡਿਲੀਵਰੀ ਹੋਈ ਵੀ ਹੈ ਇਹਦੀ?
ਭਾਈ, ਇਹ ਜਿਹੜੀ ਮੱਝ ਹੈਗੀ ਆ, ਇਹ ਸੁਰਜੀਤ ਮਾਲਕ ਨੇ ਲੈ ਕੇ ਦਿੱਤੀ ਸੀ। ਇਹ ਤਕਰੀਬਨ ਮਤਲਬ 21 ਦਾ ਜਨਮ ਹੈ ਇਸ ਮੱਝ ਦਾ, ਐਂਡ 21 ਦਾ। ਤੇ ਇਹ ਮਤਲਬ ਅਰਜਨ ਕੁੰਗੜ ਦੀ ਬੱਚੀ ਹੈ।
ਆਪ ਅਰਜਨ ਕੁੰਗੜ ਦੀ ਹੈ?
ਹਾਂਜੀ।
ਅੱਗੇ ਬੱਚਾ ਫੀਮੇਲ ਕਾਫ ਹੈ?
ਇਹਦਾ ਫੀਮੇਲ ਜਿਹੜਾ ਹੈਗਾ ਸਾਡਾ ਆਪਣਾ ਸੂਰਬੀਰ ਝੋਟਾ ਹੈ, ਜਿਹੜਾ ਕਿ ਉਹ ਵੀ ਸਾਨੂੰ ਉੱਥੋਂ ਲੈ ਕੇ ਦਿੱਤਾ ਸੀਗਾ ਸੁਰਜੀਤ ਮਾਲਕ ਨੇ। ਉਹਦੀ ਜਿਹੜੀ ਮੱਝ ਦਾ 28-30 ਲੀਟਰ ਰੈਕੋਰਡ ਆ।
ਠੀਕ ਹੈ।
ਔਰ ਉਹ ਬੱਚੇ ਨੂੰ ਕੱਟੀਆਂ ਹੀ ਦੇ ਰਿਹਾ ਹੈਗਾ।
ਸਹੀ ਹੈ।
ਤੇ ਉਹਦੇ ਤੇ ਗੱਭਣ ਹੋਈ ਆ। ਹੁਣ ਇਹਦੇ ਉਹ ਬੱਚੀ ਜਿਹੜੀ ਮਗਰ ਕੱਟੀ ਆ, ਉਹ ਵੀ ਸੂਰਬੀਰ ਦੀ ਆ, ਸਾਡੇ ਝੋਟੇ ਦੀ।
ਠੀਕ ਹੈ। ਓਕੇ।
ਹਾਂਜੀ।
ਅੱਛਾ, ਇਹਦਾ ਇਸ ਟਾਈਮ ਦੁੱਧ ਕਿੰਨਾ ਤੇ ਕਿੰਨੇ ਦਿਨਾਂ ਦੀ ਹੈ?
ਇਹ ਦੇਖੋ, ਇਹ ਜਿਹੜੀ ਸੂਈ ਸੀ, ਇਹ ਤਕਰੀਬਨ 18 ਤਰੀਕ ਦੀ ਸੂਈ ਉਹ ਆ।
18 ਦੀ?
ਪਿਛਲੇ ਮਹੀਨੇ ਦੀ।
ਠੀਕ ਹੈ।
ਤੇ ਇਹਦਾ ਇਸ ਤਰ੍ਹਾਂ ਹੈ ਕਿ ਇਹਦਾ ਇਸ ਵੇਲੇ ਦੁੱਧ 15 ਤੋਂ 16 ਲੀਟਰ ਦੁੱਧ ਦੇ ਰਹੀ ਆ, ਪਰ ਇਹਦੀ ਜਿਹੜੀ ਕਪੈਸਿਟੀ ਤੁਸੀਂ ਦੇਖ ਹੀ ਸਕਦੇ ਆ। ਤੇ ਇਹਦੇ ਅਸੀਂ ਇਹ ਅੱਛਾ ਦੁੱਧ ਦੇਣ ਵਾਲੀ ਮੱਝ ਹੈਗੀ ਆ।
ਠੀਕ ਹੈ। ਅੱਛਾ, ਇਹਦਾ ਰੇਟ ਆਪਾਂ ਕੀ ਰੱਖਿਆ ਜੀ, ਇੱਕ ਵਾਰ ਜਿਹੜਾ ਡਿਸਾਈਡ?
ਇਹਦਾ ਰੇਟ 1,95,000।
ਓਕੇ।
ਆਪਾਂ ਰੱਖਿਆ।
ਠੀਕ ਹੈ। ਸੋ ਦੋਸਤੋ, ਇਹ ਤੋਰ ਕੇ ਤੁਹਾਨੂੰ ਦਿਖਾਊਂਗਾ। 1,95,000 ਇਹਦਾ ਰੇਟ ਆ। ਸੂਆ ਦੂਜਾ, ਅਰਜਨ ਕੁੰਗੜ ਦੀ ਆਪ ਹੈ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। 1 ਮਹੀਨਾ ਹੋ ਗਿਆ ਸੂਈ ਨੂੰ। ਇਹ ਬੱਚਾ ਤੁਸੀਂ ਬੈਠਾ ਦੇਖ ਲਓ। ਇਹ ਸਾਫ਼ ਸੁਥਰੀਆਂ ਗੱਲਾਂ ਔਨ ਰਿਕਾਰਡ ਵਾਲੀਆਂ ਹੋਣਗੀਆਂ, ਹਾਲਾਂਕਿ ਬੱਚਾ ਦੇਖ ਕੇ ਜੇ 15 ਦਿਨ ਵੀ ਕਿਹਾ ਜਾਂਦਾ ਤਾਂ ਚੱਲਦਾ ਸੀ। 18 ਤਰੀਕ ਦੀ ਡਿਲੀਵਰੀ ਹੋਈ ਵੀ ਹੈ ਤੇ ਅੱਜ ਫੇਰ 18 ਤਰੀਕ ਹੈ।
ਬੜਾ ਸੋਹਣਾ ਢਾਂਚਾ ਦੋਸਤੋ, ਤੇ ਓਨਾ ਹੀ ਸੋਹਣਾ ਥਣ ਤੇ ਹਵਾਨਾ ਇਹਦਾ, ਜਦੋਂ ਤੁਰੂਗੀ ਤੁਸੀਂ ਦੇਖ ਲੈਣਾ। 1,95,000 ਰੇਟ ਹੈ। ਆਉਂਗੇ, ਗੱਲਬਾਤ ਕਰੋਗੇ ਮੌਕੇ ਤੇ, ਸੌਦੇ ਹੁੰਦੇ ਹੁੰਦੇ ਆ। ਰੇਟ ਅਸੀਂ ਵੀਡੀਓ ਦੇ ਵਿੱਚ ਹੀ ਰੱਖ ਰਹੇ ਆ, ਸੋ ਬਾਕੀ ਜਿਹਨੂੰ ਜਚੇ ਪਸ਼ੂ ਉਹਨੇ ਕਾਲ ਕਰ ਲੈਣੀ ਆ। ਹਰਿਆਣੇ ਦੇ ਵਿੱਚੋਂ ਝੋਟੀ ਆਈ ਸੀ, ਦੂਜਾ ਸੂਆ ਕਰਮਾਂ ਵਾਲੀ ਸੂਈ ਹੈ। ਅੱਜ ਦੁੱਧ 15 ਕਿਲੋ ਤੋਂ ਬਾਹਰ, 16 ਵੀ ਹੋ ਸਕਦਾ ਹੈ। ਕੱਲਾ ਵੀਰ ਸੰਭਾਲ ਲੂਗਾ ਚੰਗੀ, ਲੈ ਚਲੋ ਵਾਪਸ ਬਾਈ। ਕੱਲੀ ਸੰਭਾਲ ਲਓਗੇ, ਸੋਹਣੀ ਸੰਭਾਲ ਲਓਗੇ, ਦੁੱਧ ਇਹ ਵੱਧ ਜੂਗੀ, ਕਿਉਂਕਿ ਬਿਨਾਂ ਸ਼ੱਕ ਬਹੁਤ ਵਧੀਆ ਲੇਬਰ ਵੀਰ ਜਿਹੜੇ ਇਹਨਾਂ ਨੂੰ ਮਿਲੇ ਵੇ ਆ, ਕੰਮ ਕਰਦੇ ਜਿਹੜੇ ਨਾਲ, ਪਰ ਫਿਰ ਵੀ ਕਿਤੇ ਨਾ ਕਿਤੇ ਫਰਕ ਰਹਿ ਜਾਂਦਾ ਜੇ ਇੰਨੀਆਂ ਗਾਵਾਂ ਸਾਂਭਣੀਆਂ ਤੇ ਨਾਲ ਮੱਝਾਂ ਵੀ ਸਾਂਭਣੀਆਂ ਹੋਣ ਤਾਂ। ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ ਤੁਸੀਂ। ਸੋ ਅਡਰ ਦੀ ਬਣਾਵਟ ਬੜੀ ਚੰਗੀ ਹੈ ਦੋਸਤੋ, ਉੱਤੋਂ ਮੁੱਢ ਚੋਂ ਪਤਲੀ ਪੂਛ ਇਹਦੀ ਆਉਂਦੀ ਹੈ, ਹਵਾਨਾ ਤੁਸੀਂ ਦੇਖੋ ਕਰਮਾਂ ਵਾਲੀ ਦਾ। ਦੁੱਧ ਦੀ ਕਪੈਸਿਟੀ ਇਹਦੀ ਇਹ ਹੋਰ ਵੱਧ ਸਕਦੀ ਹੈ ਦੁੱਧ, ਚੰਗੀ ਸੇਵਾ ਕਰੋਗੇ ਤਾਂ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਨੰਬਰ ਤੇ ਪਹਿਲਾ ਸੂਆ ਝੋਟੀ ਹੈ। ਜਿਹੜੀ 2 ਨੰਬਰ ਤੇ ਹੈ ਜੀ, ਇਹਦੀ ਕੀ ਡਿਟੇਲ ਹੈ? ਇਹ 14 ਨੰਬਰ ਟੈਗ ਹੈ ਸ਼ਾਇਦ ਇਹਦਾ।
14 ਨੰਬਰ ਇਹਦਾ ਟੈਗ ਹੈ ਜੀ। ਇਹ ਜਿਹੜੀ ਇਹ ਪੰਚਾਇਤੀ ਬੁੱਲ ਦੀ ਕਟੜੀ ਆ ਔਰ ਇਹਦਾ ਪਹਿਲਾ ਸੂਆ ਇਹਨੇ ਸੂਆ ਹੈਗਾ।
ਠੀਕ ਹੈ।
ਤੇ ਇਹ ਤਕਰੀਬਨ 31/8 ਦੀ ਇਹ ਸੂਈ ਓ ਆ।
31/8 ਦੀ।
31/8 ਦੀ ਸੂਈ ਹੈਗੀ ਆ। ਪਹਿਲਣ ਝੋਟੀ ਆ ਤੇ ਇਹ ਦੁੱਧ ਇਸ ਵੇਲੇ 12-13 ਲੀਟਰ ਕਰ ਰਹੀ ਆ ਹੁਣ।
ਠੀਕ ਹੈ।
ਤੇ ਇਹਦੀ ਉਮੀਦ ਹੈਗੀ ਆ 15-16 ਲੀਟਰ ਤੱਕ ਇਹ ਪਹਿਲੇ ਸੂਏ ਜਾਏਗੀ।
ਇਹਦੀ ਉਮਰ ਕਿੰਨੀ ਹੋਊ ਅੰਦਾਜ਼ਾ?
ਇਹਦੀ ਡੇਟ ਆਫ ਬਰਥ ਸਰ ਜੀ ਪਹਿਲੀ ਦੀ ਹੈਗੀ ਆ, ਇਹ ਤਕਰੀਬਨ 22 ਦੇ ਸਟਾਰਟ ਦੀ ਇਹਦੀ ਜਨਮ ਆ।
ਓਕੇ।
ਹਾਂਜੀ।
ਤੋਰ ਦੇ ਬਾਈ।
ਇਹ 2.25 ਸਾਲ ਦੇ ਵਿੱਚ ਸੂ ਪਈ ਆ।
ਠੀਕ ਹੈ।
2.25, 2.5 ਸਾਲ ਦੇ ਵਿੱਚ।
ਠੀਕ ਹੈ।
ਤੇ ਮਗਰ ਇਹਦੇ ਕੱਟੀ ਆ, ਉਹ ਕੱਟੀ ਸੂਰਵੀਰ ਦੀ ਆ ਇਹਦੀ।
ਓਕੇ, ਇਹਦੇ ਮਗਰ ਵੀ, ਇਹ ਵੀ ਸੂਰਵੀਰ ਜਿਹੜਾ ਆਪਣੇ ਵਾਲਾ?
ਹਾਂਜੀ, ਆ ਬੋਲੋ, ਹਾਂ, ਜਿਹਦਾ ਰੈਕੋਰਡ ਆ।
ਓਕੇ।
ਅੱਛਾ ਬੁੱਲ ਆ।
ਸੋ ਦੋਸਤੋ, 12 ਕਿਲੋ ਤੋਂ ਬਾਹਰ ਦੁੱਧ ਹਾਜ਼ਰ ਹੈ ਤੇ 18 ਦਿਨਾਂ ਦੀ ਅੱਜ ਸੂਈ ਹੋ ਗਈ। 31 ਤਰੀਕ ਦੀ ਸੂਈ ਹੈ, 18 ਤਰੀਕ ਨੂੰ ਵੀਡੀਓ ਬਣ ਰਹੀ ਹੈ। ਅਡਰ ਦੀ ਬਣਾਵਟ ਇਹਦੀ ਵੀ ਬੜੀ ਜ਼ਬਰਦਸਤ ਹੈ। ਦੁੱਧ ਦੀ ਕਪੈਸਿਟੀ ਇਹਦੇ ਆਸ ਕਰ ਸਕਦੇ ਹਾਂ ਬਹੁਤ ਚੰਗਾ ਦੁੱਧ ਦੇਊਗੀ। ਇਹਦੀ ਕੀਮਤ ਆਪਾਂ ਦੁਬਾਰਾ ਪੁੱਛਾਂਗੇ ਜਦੋਂ ਝੋਟੀ ਬੰਨ੍ਹਣ ਲੱਗੇ। ਇੱਕ ਵਾਰ ਇਹਦੀ ਬਣਤਰ ਤੁਸੀਂ ਦੇਖ ਲਓ, ਮੀਡੀਅਮ ਹਾਈਟ 'ਚ ਹੈ ਉਮਰ ਦੇ ਹਿਸਾਬ ਤੇ ਜੇ ਦੇਖਦੇ ਹਾਂ ਤਾਂ। ਘੁਮਾ ਲਾ ਬਾਈ, ਲਿਆ ਵਾਪਸ। ਸੋਹਣਾ ਸਿੰਗ ਦੋਸਤੋ, ਬਿਲਕੁਲ ਹੀ ਕੁੰਡਾ, ਥਣ ਬਹੁਤ ਚੰਗਾ ਲੱਗਾ ਕਰਮਾਂ ਵਾਲੀ ਦੇ। ਬਾਕੀ ਢਾਂਚਾ ਤੁਸੀਂ ਇਹਦਾ ਦੇਖੋ, ਹਵਾਨੇ ਤੇ ਨਾੜਾਂ ਵੀ ਚੰਗੀਆਂ ਦਿਸਣਗੀਆਂ। ਇਹਦਾ ਜਿਹੜਾ ਉਹ ਪ੍ਰਾਈਸ ਹੈ, ਇਹਦੀ ਕੀਮਤ ਹੈ ਜਿਹੜੀ ਉਹ ਇਹਨਾਂ ਨੇ ਕੀ ਡਿਸਾਈਡ ਕੀਤੀ, ਉਹ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਪਤਾ ਕਰ ਦਿੰਦਾ। ਤੁਸੀਂ ਇਹਦੇ ਹਵਾਨੇ ਦੀ ਬਣਾਵਟ ਦੇਖੋ, ਬੜੀ ਸੋਹਣੀ ਹੈ। ਥਣ ਪਾਵਰ ਵਾਲਾ ਹੈ, ਇਹ ਖਾਸ ਗੱਲ ਹੁੰਦੀ ਹੈ ਦੁੱਧ ਵਾਲੀ ਮੱਝ ਦੀ ਵੀ ਉਹਦਾ ਥਣ ਚੰਗਾ ਹੋਣਾ ਚਾਹੀਦਾ। ਤੁਸੀਂ ਅਗਾੜੀ ਨੋਟ ਕਰਿਓ, ਹਵਾਨੇ ਤੇ ਨਾੜਾਂ ਦੇਖ ਸਕਦੇ ਹੋ। ਕੱਟੀ ਨੂੰ ਇਹਨੇ ਜਨਮ ਦਿੱਤਾ ਹੈ, ਬਿਲਕੁਲ ਛੋਟਾ ਤੇ ਸੋਹਣਾ ਸਿੰਗ ਹੈ। ਇਹਦਾ ਰੇਟ ਰਹਿ ਗਿਆ ਸੀ ਜੀ ਦੱਸਣਾ।
ਇਹਦਾ ਰੇਟ 1,80,000।
1,80,000 ਰੇਟ ਦੋਸਤੋ ਇਸ ਝੋਟੀ ਦਾ ਪਹਿਲਣ ਦਾ। ਇਸ ਤੋਂ ਅੱਗੇ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਉਣੇ ਆ। ਸੌਰੀ, ਇਹ ਜਿਹੜੀ ਅੱਜ ਸੂਈ ਹੈ, ਇਹ ਕਿੰਨਵਾਂ ਸੂਆ ਸੂਪੀ ਜੀ?
ਇਹ ਅੱਜ ਪਹਿਲੇ ਸੂਏ ਸੂਈ ਆ ਇਹ ਵੀ।
ਅੱਜ ਹੀ ਸੂਈ ਹੈ ਇਹ। ਇਹਨੇ ਬੱਚਾ ਮੇਲ ਕਾਫ ਦਿੱਤਾ ਮੇਰੇ?
ਇਹਦਾ ਮੇਲ ਬੱਚਾ ਹੈ ਇਹਦੇ ਮਗਰ।
ਠੀਕ ਹੈ, ਓਕੇ।
ਇਹਦਾ ਕੀਮਤ ਕੀ ਇਹਦੀ ਰਹਿਣੀ ਹੈ ਜੀ, ਆਪਾਂ ਕੀ ਰੇਟ ਰੱਖਿਆ?
ਇਹ ਭਾਈ ਸਾਹਿਬ, ਪ੍ਰੀਕਸ਼ਤ ਸਾਨ ਜਿਹੜਾ ਹੈਗਾ ABC ਦਾ, ਉਹਦੀ ਇਹ ਧੀ ਹੈਗੀ, ਉਹਦੇ ਬੱਚਾ ਕੱਟੜਾ ਹੋਇਆ।
ਠੀਕ ਹੈ, ਕੱਟਾ ਉਸ ਬੁੱਲ ਦਾ ਹੈ।
ਹਾਂਜੀ। ਹਾਂਜੀ।
ਠੀਕ ਹੈ।
ਤੇ ਆਪ ਇਹ ਜਿਹੜੀ ਹੈਗੀ ਆ, ਇਹ HLD B 70577 ਦੀ ਉਹਦੀ ਧੀ ਹੈਗੀ ਆ।
ਉਹਦੀ ਹੈ। ਠੀਕ ਹੈ।
ਤੇ ਜੇਰ ਇਹਦੀ ਅੱਜ ਪੂਰੀ ਪੈ ਗਈ ਹੈਗੀ ਆ।
ਉਹ ਬਿਲਕੁਲ, ਉਹ ਵੀਡੀਓ ਬਣ ਗਈ ਆਪਣੇ ਕੋਲ।
ਹਾਂਜੀ। ਤੇ ਇਹ
ਇਹਦਾ ਰੇਟ ਕੀ ਰੱਖਦੇ ਹੋ ਜੀ?
ਇਹ ਵੀ 180 ਦੇ ਕਰੀਬ ਇਹਦਾ, ਹਾਂਜੀ।
ਠੀਕ ਹੈ। ਤੋਰੀਂ ਬਾਈ, 180 ਦੋਸਤੋ, 1,80,000 ਹੀ ਇਹਦਾ ਰੇਟ ਹੈ। 1,80,000 ਇਸ ਪਹਿਲਣ ਦਾ ਰੇਟ ਬਾਈ ਜੀ ਹੋਰਾਂ ਨੇ ਰੱਖਿਆ ਹੈ। ਸੋ ਇਹ 3 ਨੰਬਰ ਤੇ ਝੋਟੀ ਦਿਖਾ ਰਹੇ ਆ। ਇਹਦਾ ਵੀ ਢਾਂਚਾ ਦੇਖਿਓ, ਜਦੋਂ ਹੁਣ ਇਹ ਤੁਰਦੀ ਹੈ ਤਾਂ ਤੁਸੀਂ ਸਟਰਕਚਰ ਦੇਖੋਗੇ। ਇਹਦੀ ਜੇਰ ਪ੍ਰੋਪਰ ਸਾਰੀ ਜੇਰ ਇਹਦੀ ਪਈ ਵੀ ਹੈ ਬੈਠੀ ਦੀ। ਉਹ ਵੀਡੀਓ ਇਹਨਾਂ ਦੇ ਮੋਬਾਈਲ 'ਚ ਮੈਂ ਬਣਾਤੀ ਹੈ, ਫੋਟੋਆਂ ਨਾਲ ਖਿੱਚ ਕੇ ਦੇਤੀਆਂ। ਜੇ ਕੋਈ ਵੀਰ ਆਊਗਾ ਤਾਂ ਬਿਨਾਂ ਸ਼ੱਕ ਤੁਸੀਂ ਉਹ ਦੇਖ ਸਕਦੇ ਹੋ। ਪਰ ਉਹ ਹੁਣ ਹੀ ਕਿਉਂਕਿ ਉੱਥੇ ਪੋਲੀਥੀਨ ਦੇ ਵਿੱਚ ਪਾ ਕੇ ਰੱਖਤੀ, ਜੇਰ ਇੱਥੋਂ ਚੱਕਤੀ ਹੈ। ਤੋ ਅਡਰ ਤੁਸੀਂ ਇਹਨੇ ਹੁਣ ਜਿੰਨਾ ਕੁ ਬਣਾ ਕੇ ਸੂਈ ਹੈ ਕਰਮਾਂ ਵਾਲੀ ਦੇਖ ਲਓ। ਪਹਿਲਣ ਇੱਕ ਮਹੀਨਾ ਲੈ ਜਾਂਦੀ ਹੈ ਦੋਸਤੋ ਦੁੱਧ ਤੇ ਆਉਂਦਿਆਂ ਆਉਂਦਿਆਂ। ਸੋ ਹਜੇ ਇਹਦੀ ਸ਼ੁਰੂਆਤ ਹੋਣੀ ਹੈ। ਸੰਭੀ ਚੰਗੀ ਹੈ, ਚੌੜਾਈ ਉੱਤੋਂ ਢਾਂਚੇ ਦੀ ਤੁਸੀਂ ਦੇਖ ਲਓ, ਸਾਈਲੇਜ ਇੱਥੇ ਪੈਂਦਾ ਹੈ। ਪਤਲੀ ਮੁੱਢ ਚੋਂ ਪੂਛ ਬਿਲਕੁਲ ਹੀ। ਲਿਆ ਬਾਈ, 75 77 ਬੁੱਲ ਦੀ ਦੋਸਤੋ ਇਹ ਝੋਟੀ ਹੈ। ਸੂਆ ਪਹਿਲਾ ਸੂਈ ਹੈ, ਥਣ ਸੋਹਣੇ ਰੱਖੇ ਆ। ਬਾਕੀ ਤਿਆਰੀ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਲੈਣੀ ਹੈ। ਸਿੰਗ ਬਹੁਤ ਸੋਹਣਾ ਇਹਦਾ, ਢਾਂਚੇ ਦੀ ਚੌੜਾਈ ਤੁਸੀਂ ਇੱਥੋਂ ਦੇਖ ਲਓ। ਸੋ ਅਡਰ ਦੀ ਬਣਾਵਟ ਇਸ ਤਰ੍ਹਾਂ ਦੀ ਦੋਸਤੋ ਇਹਦੀ, ਢਾਂਚਾ ਤੁਸੀਂ ਇਹਦਾ ਦੇਖ ਲਓ ਤੇ ਮੈਂ ਤੁਹਾਨੂੰ ਸਾਈਡ ਤੋਂ ਥਣ ਦਿਖਾ ਦਿੰਦਾ। ਸੋਹਣਾ ਥਣ ਦਾ ਸਾਈਜ਼ ਹੈ। ਹਜੇ ਝੋਟੀ ਦੁੱਧ ਤੇ ਆ ਕੇ ਜਿਹੜਾ ਉਹ ਹਵਾਨਾ ਪੂਰਾ ਭਰੂਗੀ। ਜੁਗਾਲੀ ਆਪਦੀ ਕਰ ਰਹੀ ਹੈ ਦੋਸਤੋ, ਮਸਤ ਹੈ ਸੁਭਾਅ ਦੀ। ਪਸ਼ੂ ਸਾਰੇ ਹੀ ਠੰਡੇ ਆ ਕਿਉਂਕਿ ਫਾਰਮ ਦੇ ਵਿੱਚ ਪਸ਼ੂਆਂ ਨੂੰ ਖੁੱਲ੍ਹਾ ਰੱਖ ਰਖਾਵ ਮਿਲਦਾ, ਉਹਦੇ ਨਾਲ ਇਹਨਾਂ ਦਾ ਸੁਭਾਅ ਚੰਗਾ ਬਣਿਆ ਰਹਿੰਦਾ। ਇੱਕ ਝੋਟੀ ਗੱਭਣ ਹੈ ਜਿਹੜੀ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀ ਹੈ। ਜਿਹੜੀ ਇਹ ਗੱਭਣ ਝੋਟੀ ਹੈ ਜੀ, ਇਹਦਾ ਡਾਟਾ ਦਿਓ, ਫਿਰ ਇਹਨੂੰ ਤੋਰ ਕੇ ਦਿਖਾਵਾਂਗੇ।
ਇਹ ਜਿਹੜੀ ਝੋਟੀ ਹੈਗੀ ਆ, ਇਹ ਵੀ 22 ਦੇ ਵਿੱਚ ਆਈ ਸੀ ਨਾਲ ਮੱਝ ਦੇ। ਤੇ ਇਹ ਮਤਲਬ ਸਾਨੂੰ ਇਹ HLD ਬੁੱਲ ਦੀ ਝੋਟੀ ਇਹ ਵੀ।
ਠੀਕ ਹੈ।
ਤੇ ਇਹ ਵੀ ਫਸਟ ਦੇ ਵਿੱਚ ਇਹਨੇ ਸੂਣਾ ਹੈਗਾ।
ਫਸਟ ਲੈਕਟੇਸ਼ਨ ਹੈ।
ਫਸਟ ਲੈਕਟੇਸ਼ਨ ਦਾ ਸੂਣਾ ਹੈਗਾ। ਤੇ ਇਹਦੇ ਦਿਨ ਜਿਹੜੇ ਹੈਗੇ ਆ 24 ਜਾਂ 25 ਨੂੰ ਪੂਰੇ ਹੋ ਜਾਣੇ ਆ ਇਸ ਮਹੀਨੇ ਦੀ।
ਠੀਕ ਹੈ।
ਸੋ ਇਹ 10 ਦਿਨ ਲੈ ਲੇਗੀ ਹੋਰ ਵੱਧ ਤੋਂ ਵੱਧ। ਹਾਂ, ਇਹ ਤੋਂ ਬਾਅਦ।
ਤੋਰ ਦੀਂ ਬਾਈ। ਸੋ 10 ਦਿਨ ਲੈ ਸਕਦੀ ਹੈ।
ਹਾਂ।
ਰੇਟ ਇਹਦਾ ਕੀ ਰੱਖਾਂਗੇ? ਕੀਮਤ ਇਹਦੀ ਕੀ ਰੱਖੀ ਹੈ ਜੀ ਆਪਾਂ?
ਇਹਦੀ ਕੀਮਤ 1,50,000 ਕਰਾਂਗੇ ਜਦ ਤੱਕ ਨਹੀਂ ਸੂੰਦੀ।
ਠੀਕ ਹੈ।
ਹਾਂਜੀ।
ਸੋ ਦੋਸਤੋ, 1.5 ਲੱਖ ਰੁਪਇਆ ਡਿਮਾਂਡ ਗੱਭਣ ਗੱਭਣ ਦੀ ਹੈ।
ਪਹਿਲੇ ਸੂਏ ਦੀ ਆ ਝੋਟੀ ਇਹ ਵੀ।
ਸੋ ਪਹਿਲਣ ਇਹਨੇ ਸੂਣਾ, 10 ਦਿਨ ਅਜੇ ਲੈ ਸਕਦੀ ਹੈ। ਜੈਡ ਬਲੈਕ ਹੀ ਦੀਂਹਦੀ ਹੈ, ਪੂਛ ਜਿਹੜੀ ਸਾਰੀ ਕਾਲੀ ਹੈ। ਬਾਕੀ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ, ਜਿਹਨੂੰ ਚੰਗੀ ਲੱਗੇ ਤਾਂ ਉਹਨੇ ਕੰਟੈਕਟ ਕਰ ਲੈਣਾ। ਪਹਿਲਣ ਝੋਟੀ ਗੱਭਣ ਹੈ, ਦਿਨ 10 ਲੈ ਸਕਦੀ ਹੈ। 1.5 ਲੱਖ ਰੁਪਇਆ ਇੱਕ ਵਾਰ ਇਹਦੀ ਕੀਮਤ ਜਿਹੜੀ ਉਹ ਤੈਅ ਕੀਤੀ ਗਈ ਹੈ। ਬਾਕੀ ਰੇਟ ਜਿਹੜੇ ਉਹ ਫਿਕਸ ਨਹੀਂ ਹੁੰਦੇ, ਮੌਕੇ ਤੇ ਕੋਈ ਭਰਾ ਆਉਂਦਾ ਹੈ ਤਾਂ ਉਹਦੇ ਚੋਂ ਮਾਣ ਤਾਣ ਕੀਤਾ ਜਾਂਦਾ ਹੈ। ਤੁਸੀਂ ਪਸ਼ੂ ਆ ਕੇ ਦੇਖੋ, ਤਸੱਲੀ ਕਰੋਗੇ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਲਓਗੇ। ਸੋ ਇਹ ਮੱਝਾਂ ਤੁਹਾਨੂੰ ਚਾਰ ਦਿਖਾਉਣੀਆਂ ਸੀ, ਇਹ ਤੋਂ ਇਲਾਵਾ ਕੁਛ ਕੱਟੀਆਂ ਝੋਟੀਆਂ ਦਿਖਾ ਦਿੰਦੇ ਆ। ਇਹਦਾ ਮੂੰਹ ਮੱਥਾ ਵੀ ਤੁਸੀਂ ਦੇਖ ਸਕਦੇ ਹੋ।
ਸੋ ਬਹੁਤ ਸੋਹਣਾ ਸਿੰਗ ਆ ਦੋਸਤੋ, ਬਿਲਕੁਲ ਹੀ ਨਾਲ ਮੁੜਿਆ ਹੋਇਆ। ਦੋਸਤੋ, ਤਿੰਨ ਕੱਟੀਆਂ, ਤਿੰਨ ਝੋਟੀਆਂ ਛੋਟੀ ਉਮਰ ਦੀਆਂ, ਪਰ ਬਣਤਰ ਬੜੀ ਚੰਗੀ ਹੈ, ਕਿਉਂਕਿ ਮੱਝਾਂ ਸਾਰੀਆਂ ਹਰਿਆਣੇ ਚੋਂ ਆਈਆਂ ਹੋਈਆਂ, ਉਹਨਾਂ ਦੇ ਇਹ ਬੱਚੇ ਆ। ਇਹਨਾਂ ਦੀ ਡੇਟ ਆਫ ਬਰਥ ਕੀ ਹੋਊਗੀ ਜੀ? ਉਮਰ ਅੰਦਾਜ਼ਾ ਦੱਸੀ ਚੱਲੋ।
ਜਿਹੜੀ ਪਹਿਲੀ ਇਹ ਕੱਟੀ ਹੈਗੀ ਆ, ਇਹਦੀ ਮਾਂ ਸਾਡੇ ਕੋਲ ਹੈਗੀ 1021।
ਠੀਕ ਹੈ।
ਇਹਦੀ, ਜਿਹੜੀ ਕਿ ਹਰਿਆਣੇ ਤੋਂ ਆਈ ਆ। ਔਰ ਇਸ ਕਰਕੇ ਇਹਦਾ ਜਿਹੜਾ ਨਾਨਾ ਹੈ ਉਹ ਹੈਗਾ ਦਾਰੇ ਦਾ।
ਠੀਕ ਹੈ।
ਤੇ ਇਹਦੇ ਬਾਅਦ ਹੁਣ ਇਹ ਆਪ ਸੂਰਵੀਰ ਦੀ ਆ ਸਾਡੇ ਝੋਟੇ ਦੀ।
ਠੀਕ ਹੈ।
ਤੇ ਇਹਦਾ ਟੈਗ ਨੰਬਰ 1525 ਆ। ਤੇ ਇਹ 2/7/24 ਦਾ ਇਹਦਾ ਜਨਮ ਹੈ।
2/7/24 ਦਾ।
ਹਾਂਜੀ।
ਠੀਕ ਹੈ। ਸੋ ਦੋਸਤੋ, ਹਜੇ ਇਹ ਲਗਭਗ ਜੇ ਆਪਾਂ ਮੰਨੀਏ ਤਾਂ 14 ਕੁ ਮਹੀਨੇ ਦੀ ਉਮਰ ਹੈ। ਘੁਮਾ ਲਿਆ ਬਾਈ ਵਾਪਸ। ਬਹੁਤ ਸੋਹਣਾ ਸਿੰਗ ਕਰੂਗੀ ਕੱਟੀ। ਢਾਂਚਾ ਤੁਸੀਂ ਇਹਦਾ ਦੇਖ ਲਓ, ਬਾਕੀ ਬਣਤਰ ਜਿਹੜੀ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਟੈਗ ਨੰਬਰ ਨਾਲ ਇਹਦੇ ਲੱਗੇ ਹੋਏ ਆ। ਸੋ ਇਹ ਕੱਟੀ ਪਹਿਲੇ ਨੰਬਰ ਤੇ ਦੇਖੋ। ਤੁਹਾਨੂੰ ਤਿੰਨ ਕੱਟੀਆਂ ਦਿਖਾਉਣੀਆਂ, ਇਹ ਤੋਂ ਬਾਅਦ 'ਚ ਫੇਰ ਇੱਕ ਕੱਟੀ ਬੜੀ ਸੋਹਣੀ ਹੈ, ਇਹਦਾ ਵੀ ਤੁਸੀਂ ਉੱਤੇ ਪੁੜਿਆਂ ਦੀ ਚੌੜਾਈ ਦੇਖੋਗੇ, ਤੁਹਾਨੂੰ ਚੰਗੀ ਨਜ਼ਰ ਆਉਣੀ ਹੈ। ਇਹ ਤੋਂ ਅੱਗੇ ਜਿਹੜੀ ਕੱਟੀ ਹੈ, ਇਹ ਤੋਂ ਅੱਗੇ 2 ਨੰਬਰ ਤੇ ਜਿਹੜੀ ਕੱਟੀ ਹੈ ਜੀ।
ਇਹ 1012 ਮੱਝ ਦੀ ਹੈ ਜਿਹੜੀ ਅੱਜ ਸੂਈ ਆ।
ਠੀਕ ਹੈ।
ਤੇ ਇਹਦੀ 2/7, 16/6/24 ਇਹਦੀ ਡੇਟ ਆਫ ਬਰਥ ਹੈ।
ਠੀਕ ਹੈ। ਨਹੀਂ, ਜਿਹੜੀ ਅੱਜ ਸੂਈ ਹੈ ਜਾਂ ਜਿਹੜੀ ਪਹਿਲੇ ਨੰਬਰ ਤੇ ਹੈ?
ਜਿਹੜੀ ਪਹਿਲੇ 12, ਇਹ 12 ਦੀ ਕੱਟੀ ਹੈ।
ਪਹਿਲੇ ਨੰਬਰ ਵਾਲੀ।
ਹਾਂਜੀ, ਹਾਂਜੀ।
ਜਿਹੜੀ ਦੂਜਾ ਸੂਆ ਸੂਈ ਵੀ ਆ ਦੋਸਤੋ, ਉਹਦੀ ਹੈ ਇਹ, ਠੀਕ ਹੈ।
ਉਹਦੀ ਇਹ ਕੱਟੀ ਆ।
ਓਕੇ। ਲਿਆ।
ਤੇ ਜਨਮ ਤਰੀਕ ਤੁਹਾਨੂੰ 16/6 ਦੀ ਦੱਸ ਦਿੱਤੀ ਹੈ, 24। ਇਹਦਾ ਜਿਹੜਾ ਨਾਨਾ ਨਵਾਬ ਆ।
ਹਾਂ।
ਤੇ ਆਪ ਇਹ ਸੂਰਵੀਰ ਦੀ ਆ ਸਾਡੇ ਦੀ। ਤੇ 1526 ਇਹਦਾ ਨੰਬਰ ਹੈਗਾ।
ਠੀਕ ਹੈ।
ਔਰ ਬਹੁਤ ਅੱਛੀ ਮੱਝ ਤੁਸੀਂ ਦੇਖ ਹੀ ਲਈ ਆ। ਬਹੁਤ ਅੱਛੀ ਮੱਝ ਦੀ ਝੋਟੀ ਆ।
ਦੋਸਤੋ, ਇੱਕ ਗੱਲ ਕਰੈਕਟ ਕਰ ਦਿੰਨੇ ਆ ਵੀ ਜਿਹੜਾ ਨਵਾਬ ਇਹਦਾ ਨਾਨਾ ਦੱਸਿਆ ਸੀ, ਉਹ ਬਾਈ ਮਿਸਟੇਕ ਹੈ। 12 ਨੰਬਰ ਝੋਟੀ ਜਿਹੜੀ ਉਹ ਅਰਜਨ ਕੁੰਗੜ ਦੀ ਹੈ। ਤਾਂ ਜਿਹੜਾ ਉਹ ਡਾਟਾ, ਉਦੋਂ ਅੱਗੇ ਤੁਹਾਨੂੰ ਕੱਟੀ ਦੀ ਡਿਟੇਲ ਦੱਸਾਂਗੇ। ਸੋ ਇਹਦਾ ਨਾਨਾ ਅਰਜਨ ਕੁੰਗੜ ਹੈ ਤੇ ਇਹ ਕੱਟੀ ਪਹਿਲੇ ਨੰਬਰ ਵਾਲੀ ਝੋਟੀ ਦੀ ਧੀ ਹੈ। ਉਹਦੇ ਵਾਂਗੂ ਹੀ ਬਣਤਰ ਇਹਦੀ, ਚੰਗੇ ਦੁੱਧ ਵਾਲੀ ਮੱਝ ਦੀ ਇਹ ਧੀ। 3 ਨੰਬਰ ਤੇ ਇੱਕ ਹੋਰ ਝੋਟੀ ਹੈ। 3 ਨੰਬਰ ਵਾਲੀ ਦੀ ਡਿਟੇਲ ਦੇ ਦਿਓ ਜੀ।
ਦਿੰਦੇ ਆ ਜੀ। ਜਿਹੜੀ 3 ਨੰਬਰ ਦੀ ਝੋਟੀ ਹੈ, ਉਹਦੀ ਮਾਂ 1046 ਨੰਬਰ ਸਾਡੇ ਕੋਲ ਹੈਗੀ ਆ।
ਠੀਕ ਹੈ।
ਤੇ ਇਹਦਾ ਜਨਮ ਤਰੀਕ 6/9/24 ਦੀ ਆ।
ਠੀਕ ਹੈ।
ਤੇ ਇਹ M29 ਦੀ ਇਹਦਾ ਨਾਨਾ ਆ। ਤੇ ਇਹ ਅੱਗੇ ਆਪ ਪ੍ਰੀਕਸ਼ਤ ਬੁੱਲ ਜਿਹੜਾ ਹੈਗਾ, ABC ਦਾ, ਇਹ ਉਹਦੀ ਧੀ ਹੈਗੀ ਆ।
ਠੀਕ ਹੈ। ਠੀਕ ਹੈ। ਉਹਦੀ ਧੀ ਹੈ, ਓਕੇ। ਸੋ ਇਹ ਤਿੰਨ ਕੱਟੀਆਂ ਦੋਸਤੋ ਤੁਹਾਨੂੰ ਦਿਖਾਤੀਆਂ, ਲਿਆਓ ਵਾਪਸ ਬਾਈ। ਅੱਛਾ, ਇਹਨਾਂ ਤਿੰਨਾਂ ਦੀ ਕੀਮਤ ਆਪਾਂ ਕੀ ਰੱਖਦੇ ਹਾਂ?
ਇਹ ਤਿੰਨੇ ਕੱਟੀਆਂ ਅਗਰ ਕਿਸੇ ਨੇ ਇੱਕ ਨੇ ਲੈਣੀ ਹੋ ਤਾਂ 55,000 ਰੁਪਏ ਦੀ ਇੱਕ ਕੱਟੀ ਦੇਵਾਂਗੇ।
ਠੀਕ ਹੈ, ਓਕੇ।
ਕੱਲੀ ਕੱਲੀ।
ਸੋ ਦੋਸਤੋ, 1,65,000 ਚ ਤਿੰਨੇ ਮਿਲ ਜਾਣਗੀਆਂ ਜੇ ਤੁਸੀਂ ਇਕੱਠੀਆਂ ਖਰੀਦਦੇ ਹੋ ਤਾਂ। ਬਾਕੀ ਕੱਲੀ ਕੱਲੀ ਦੀ ਕੀਮਤ ਕੀ ਡਿਸਾਈਡ ਹੁੰਦੀ ਹੈ, ਉਹ ਤੁਸੀਂ ਇਹਨਾਂ ਤੋਂ ਫੋਨ ਤੇ ਪੁੱਛ ਸਕਦੇ ਹੋ। ਇੱਕ ਬੁੱਲ ਸੇਲ ਕਰਨਾ ਹੈ।
ਹਾਂਜੀ।
ਇਹਦੀ ਡਿਟੇਲ ਦੇ ਦਿਓ ਜੀ, ਇਹਦਾ ਕੀ ਡਾਟਾ ਬੁੱਲ?
ਇਹ ਜਿਹੜਾ ਬੁੱਲ ਹੈਗਾ, ਸ਼ਾਇਦ ਹਰਬਲਾਸ ਜੀ ਹੈਗੇ ਅੰਬਾਲੇ ਵਾਲੇ, ਜਿਨ੍ਹਾਂ ਦੀ ਡੈਰੀ ਬੜੀ ਪਪੂਲਰ ਆ, ਬਹੁਤ ਮਸ਼ਹੂਰ ਆਦਮੀ ਆ। ਇਹ ਉਹਨਾਂ ਦੀ ਇੱਕ ਝੋਟੀ ਨੇ 21 ਕਿਲੋ ਦੁੱਧ ਦਿੱਤਾ ਸੀ।
ਠੀਕ ਹੈ।
ਇਹ ਉਹਦਾ ਬੱਚਾ ਆ। ਤੇ ਇਹਨੂੰ ਅਸੀਂ ਮਤਲਬ ਉੱਥੋਂ ਛੋਟਾ ਹੁੰਦਾ ਲਿਆਂਦਾ ਸੀ।
ਠੀਕ ਹੈ।
ਤੇ ਅਸੀਂ ਇਹਨੂੰ ਆਪ ਪਾਲਿਆ ਹੈਗਾ। ਤੇ ਇਸ ਵੇਲੇ ਇਹ ਤਕਰੀਬਨ ਇਹਦੀ ਡੇਟ ਆਫ ਬਰਥ 22 ਦੀ ਆ।
ਠੀਕ ਹੈ।
ਹਾਂ, ਹਲੇ ਦੋ ਦੰਦ ਆ।
ਹਜੇ ਦੋ ਦੰਦ ਹੈ।
ਦੋ ਦੰਦ ਹੈਗਾ।
ਓਕੇ। ਮੱਝਾਂ ਮੇਟ ਕਰ ਰਿਹਾ ਹੋਊਗਾ ਇਹ?
ਹਾਂਜੀ, ਬਿਲਕੁਲ, ਹਾਂ।
ਠੀਕ ਹੈ, ਓਕੇ।
ਕੋਈ ਪ੍ਰੋਬਲਮ ਨਹੀਂ ਹੈ।
ਮੀਟਿੰਗ ਕਰ ਰਿਹਾ ਇਹ।
ਤੇ ਬਹੁਤ ਤਿੱਖਾ ਹੈ, ਵਧੀਆ ਹੈ।
ਠੀਕ ਹੈ।
ਤੇ ਔਰ
ਇਹਦੀ ਕੀਮਤ ਕੀ ਰੱਖੀ ਹੈ ਜੀ?
ਇਹਦੀ ਕੀਮਤ ਆਪਾਂ 1 ਲੱਖ ਰੁਪਏ ਰੱਖੀ ਹੈਗੀ ਆ।
ਲੱਖ ਰੁਪਏ ਡਿਮਾਂਡ ਆ ਦੋਸਤੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ।
ਹਾਂਜੀ। ਬਹੁਤ ਅੱਛਾ ਬੁੱਲ ਹੈਗਾ ਔਰ ਰੈਕੋਰਡ ਵਾਲਾ ਬੁੱਲ।
ਸਹੀ ਹੈ। ਸੋ ਦੋਸਤੋ, ਇਹ ਮੱਝਾਂ ਦੀ ਵੀਡੀਓ ਸੀ ਇਹਨਾਂ ਕੋਲ ਜਿਹੜੀਆਂ ਮੱਝਾਂ ਇਸ ਟਾਈਮ ਵਿਕਰੀ ਵਾਲੀਆਂ ਸੀ। ਮੈਂ ਵੀਡੀਓ ਦੇ ਲਾਸਟ ਉੱਤੇ ਥੋੜਾ ਕੈਮਰਾ ਮਾਰ ਦਿੰਦਾ ਦੂਜੀਆਂ ਮੱਝਾਂ ਦੇ ਉੱਤੇ ਵੀ, ਕਿਉਂਕਿ ਤੁਹਾਨੂੰ ਇਹ ਦੱਸਿਆ ਵੀ ਜਿਵੇਂ ਚੰਗੇ ਰਿਕਾਰਡ ਦਾ ਫਾਰਮ ਹੈ, ਚੰਗੀਆਂ ਮੱਝਾਂ ਇੱਥੇ ਇਹਨਾਂ ਕੋਲ ਰੱਖੀਆਂ ਹੋਈਆਂ। ਤੇ ਇੱਕ ਵਾਰ ਥੋੜਾ ਰਫਲੀ ਕੈਮਰਾ ਮਾਰਦਾ ਮੈਂ ਇਹਨਾਂ ਮੱਝਾਂ ਤੇ, ਤੁਹਾਨੂੰ ਸਮਝ ਆ ਜਾਊਗਾ ਵੀ ਪਸ਼ੂ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਉਹ ਰੱਖੇ ਹੋਏ ਆ। ਆਰਡਰ ਦੀ ਬਣਾਵਟ, ਢਾਂਚੇ ਇਹਨਾਂ ਮੱਝਾਂ ਦੇ ਬੜੇ ਸੋਹਣੇ ਤੁਹਾਨੂੰ ਨਜ਼ਰ ਆਉਣਗੇ ਤੇ ਬਹੁਤ ਸਾਰੀਆਂ ਮੱਝਾਂ ਇੱਥੇ ਜਿਹੜੀਆਂ ਫਾਰਮ ਦੇ ਉੱਤੇ ਰੱਖੀਆਂ ਹੋਈਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਨਗ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਹਾਂ, ਤੁਸੀਂ ਉਹਨਾਂ ਚੋਂ ਕੋਈ ਵੀ ਪਸ਼ੂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।